ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਕੁੱਲ ਬਾਰਾਂ ਸਾਲਾਂ ਬਾਅਦ ਮਹਾਂਕੁੰਭ ਦਾ ਅਸ਼ੁਭ ਅਵਸਰ ਆਇਆ ਤੇ ਇਸੇ ਮੌਕੇ ਦੌਰਾਨ ਦੁਨੀਆ ਭਰ ਤੋਂ ਕਰੋੜਾਂ ਦੀ ਗਿਣਤੀ 'ਚ ਜਿਹੜੇ ਸ਼ਰਧਾਲੂ ਪਹੁੰਚ ਰਹੇ ਨੇ ਤ੍ਰਿਵੇਣੀ ਸੰਗਮ ਦੇ ਵਿੱਚ ਆਸਥਾ ਦੀ ਡੁਬਕੀ ਲਗਾਉਣ ਦੇ ਲਈ। ਉੱਥੇ ਹੀ ਬੀਤੀ ਰਾਤ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਮਹਾਂਕੁੰਭ ਦੇ ਵਿੱਚ ਮੌਨੀ ਅਮਾਵਸਿਆ ਦੇ ਅਵਸਰ ਉੱਤੇ ਜਦੋਂ ਬੀਤੀ ਰਾਤ ਡੇਢ ਦਾ ਟਾਈਮ ਸੀ, ਡੇਢ ਵਜੇ ਸੀ ਰਾਤ ਦੇ, ਤੇ ਭਗਦੜ ਮਚ ਜਾਂਦੀ ਹੈ ਮਹਾਂਕੁੰਭ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਕੋਈ ਅਫਵਾਹ ਫੈਲਾਈ ਜਾਂਦੀ ਹੈ ਕਿਸੇ ਵੱਲੋਂ ਤੇ ਅਚਾਨਕ ਹੀ ਜਿਹੜੀ ਭੀੜ ਇਸ਼ਨਾਨ ਕਰਨ ਲਈ ਪਹੁੰਚੀ ਹੁੰਦੀ ਹੈ ਸੰਗਮ ਤੱਟ ਤੇ, ਤੇ ਉਹ ਬੈਰੀਕੇਟਿੰਗ ਤੋੜ ਕੇ ਅੱਗੇ ਵੱਲ ਨੂੰ ਵੱਧਦੀ ਹੈ, ਬੇਕਾਬੂ ਹੋ ਜਾਂਦੀ ਹੈ ਭੀੜ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਚੌਦਾਂ ਲੋਕਾਂ ਦੀ ਮੌਤ ਇਸ ਵਿੱਚ ਨਿਕਲ ਕੇ ਸਾਹਮਣੇ ਤੇ ਕਈ ਲੋਕਾਂ ਦੇ ਜ਼ਖਮੀ ਹੋਣ ਦਾ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ। ਉੱਥੇ ਪ੍ਰਸ਼ਾਸਨ ਵੱਲੋਂ ਸਥਿਤੀ ਨੂੰ ਕਾਬੂ ਕੀਤਾ ਗਿਆ ਹੈ ਹੁਣ ਤੇ ਸ਼ਰਧਾਲੂਆਂ ਦੀ ਜਿਹੜੀ ਐਂਟਰੀ ਹੈ ਉਸ ਤੇ ਵੀ ਰੋਕ ਲਗਾ ਦਿੱਤੀ ਗਈ ਹੈ ਤੇ ਉੱਥੇ ਇਸ਼ਨਾਨ ਕਰਨ ਵਾਲੇ ਅਖਾੜਿਆਂ ਤੇ ਵੀ ਫਿਲਹਾਲ ਜਿਹੜੀ ਪ੍ਰਯਾਗਰਾਜ ਦੇ ਵਿੱਚ ਉਸ ਨੂੰ ਰੋਕ ਦਿੱਤਾ ਗਿਆ ਹੈ। ਦੱਸ ਦਈਏ ਕਿ ਮੌਨੀ ਅਮਾਵਸਿਆ ਦੇ ਮੌਕੇ ਤੇ ਬੀਤੀ ਰਾਤ ਕੱਲ੍ਹ ਲਗਭਗ ਡੇਢ ਵਜੇ ਦੇ ਆਸ-ਪਾਸ ਸੰਗਮ ਵਿਖੇ ਦੂਜੇ ਅੰਮ੍ਰਿਤ ਇਸ਼ਨਾਨ ਲਈ ਇਕੱਠੀ ਹੋਈ ਭਾਰੀ ਭੀੜ ਕਾਰਨ ਭਗਦੜ ਮਚ ਜਾਂਦੀ ਹੈ ਮਹਾਂਕੁੰਭ ਦੇ ਵਿੱਚ। ਉੱਥੇ ਇਸ ਵਿੱਚ ਚੌਦਾਂ ਲੋਕਾਂ ਦੀ ਮੌਤ ਜਿਹੜੀ ਦੱਸੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਫਿਲਹਾਲ ਜਿਹੜੀ ਗਿਣਤੀ ਹੈ ਸਾਹਮਣੇ ਸਹੀ ਮਾਇਨਿਆਂ 'ਚ ਨਹੀਂ ਪਤਾ ਲੱਗੀ, ਕਿਉਂਕਿ ਕਈ ਲੋਕਾਂ ਦੇ ਜ਼ਖਮੀ ਹੋਣ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ। ਉੱਥੇ ਪ੍ਰਸ਼ਾਸਨ ਵੱਲੋਂ ਮ੍ਰਿਤਕਾਂ ਤੇ ਜ਼ਖਮੀਆਂ ਦੀ ਗਿਣਤੀ ਬਾਰੇ ਫਿਲਹਾਲ ਕੋਈ ਸਹੀ ਮਾਇਨੇ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕੀ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਜੇਰੇ ਇਲਾਜ ਦੇ ਲਈ। ਤੇ ਉੱਥੇ ਭਗਦੜ ਤੋਂ ਬਾਅਦ ਪ੍ਰਸ਼ਾਸਨ ਦੀ ਬੇਨਤੀ ਤੇ ਸਾਰੇ ਤੇਰਾਂ ਅਖਾੜਿਆਂ ਨੇ ਅੱਜ ਮੌਨੀ ਅਮਾਵਸਿਆ ਦੇ ਅੰਮ੍ਰਿਤ ਇਸ਼ਨਾਨ ਨੂੰ ਰੱਦ ਕਰ ਦਿੱਤਾ। ਜੀ ਹਾਂ, ਇਸ਼ਨਾਨ ਜਿਹੜੇ ਹੋਣੇ ਸੀ ਅੱਜ ਅਮਾਵਸਿਆ ਦੇ ਮੌਕੇ ਤੇ, ਉਹ ਵੀ ਰੱਦ ਕਰ ਦਿੱਤੇ ਗਏ ਨੇ ਫਿਲਹਾਲ ਲਈ। ਉੱਥੇ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਹੁਣ ਰੋਕ ਲਗਾ ਦਿੱਤੀ ਹੈ ਮਹਾਂਕੁੰਭ ਦੇ ਵਿੱਚ ਐਂਟਰੀ ਲਈ, ਕਿਉਂਕਿ ਸੂਤਰਾਂ ਤੋਂ ਹਵਾਲੇ ਤੋਂ ਖਬਰ ਹੈ, ਫਿਲਹਾਲ ਜਿਹੜੀ ਮਹਾਂਕੁੰਭ ਦੇ ਵਿੱਚ ਸੰਗਤਾਂ ਦੀ ਗਿਣਤੀ ਹੈ ਉਹ ਪੰਜ ਕਰੋੜ ਦੇ ਆਸ-ਪਾਸ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤੇ ਉਹ ਗਿਣਤੀ ਵੱਧਦੀ ਜਾ ਰਹੀ। ਉੱਥੇ ਹੀ ਪ੍ਰਸ਼ਾਸਨ ਵੱਲੋਂ ਇਸ ਭਗਦੜ ਮਚਣ ਦੇ ਬਾਅਦ ਕਈ ਜਿਹੜੀਆਂ ਸਪੈਸ਼ਲ ਟ੍ਰੇਨਾਂ ਮਹਾਂਕੁੰਭ ਲਈ ਚਲਾਈਆਂ ਗਈਆਂ ਨੇ, ਉਹਨਾਂ ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਤੇ ਪ੍ਰਯਾਗਰਾਜ ਦੇ ਵਿੱਚ ਮਹਾਂਕੁੰਭ 'ਚ ਐਂਟਰੀ ਜਿਹੜੇ ਲੋਕੀ ਹੁਣ ਕਰਨਗੇ, ਉਹਨਾਂ ਤੇ ਵੀ ਐਂਟਰੀ ਤੇ ਰੋਕ ਲਗਾ ਦਿੱਤੀ ਗਈ ਹੈ। ਤੇ ਕਾਫੀ ਭਗਦੜ ਤੋਂ ਬਾਅਦ ਇਸ ਕਾਫੀ ਅਹਿਮ ਮੁੱਦਿਆਂ ਤੇ ਫੈਸਲਾ ਲਿਆ ਗਿਆ। ਉੱਥੇ ਹੀ ਅਖਿਲ ਭਾਰਤੀ ਅਖਾੜਾ ਪ੍ਰੀਸ਼ਦ ਦੇ ਪ੍ਰਧਾਨ ਰਵਿੰਦਰ ਪੁਰੀ ਨੇ ਕਿਹਾ ਕਿ ਇਹ ਫੈਸਲਾ ਸੰਗਮ ਨੋਜ ਤੇ ਭਾਰੀ ਭੀੜ ਕਾਰਨ ਲਿਆ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਵੀ ਸੀਐਮ ਯੋਗੀ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਸਾਰੀ ਘਟਨਾ ਦਾ ਜਾਇਜ਼ਾ ਲਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਅਫਵਾਹ ਕਾਰਨ ਸੰਗਮ ਨੋਜ ਤੇ ਭਗਦੜ ਮਚ ਜਾਂਦੀ ਹੈ ਤੇ ਕੁਝ ਔਰਤਾਂ ਜ਼ਮੀਨ ਤੇ ਡਿੱਗ ਪਈਆਂ ਅਤੇ ਲੋਕ ਉਹਨਾਂ ਦੇ ਉੱਤੋਂ ਦੀ ਲੰਘ ਗਏ ਤੇ ਜਿਹੜੇ ਲੋਕੀ ਸੀ ਬੈਰੀਕੇਡਿੰਗ ਤੋੜ ਦਿੱਤੀ ਗਈ ਲੋਕਾਂ ਵੱਲੋਂ ਤੇ ਸੱਤ ਤੋਂ ਵੱਧ ਹਾਦਸੇ ਤੋਂ ਬਾਅਦ ਸੱਤਰ ਤੋਂ ਵੱਧ ਐਂਬੂਲੈਂਸਾਂ ਸੰਗਮ ਕੰਢਿਆਂ ਤੇ ਪਹੁੰਚ ਗਈਆਂ। ਇਹਨਾਂ ਰਾਹੀਂ ਜ਼ਖਮੀਆਂ ਤੇ ਮ੍ਰਿਤਕਾਂ ਨੂੰ ਹਸਪਤਾਲ ਲਿਜਾਇਆ ਗਿਆ। ਹਾਦਸੇ ਤੋਂ ਬਾਅਦ ਐਨਐਸਜੀ ਕਮਾਂਡੋਜ਼ ਨੇ ਸੰਗਮ ਕੰਢਿਆਂ ਤੇ ਜ਼ਿੰਮੇਵਾਰੀ ਸੰਭਾਲ ਲਈ ਹੈ। ਸੰਗਮ ਨੋਜ ਇਲਾਕੇ ਵਿੱਚ ਆਮ ਲੋਕਾਂ ਦੇ ਦਾਖਲੇ ਤੇ ਪਾਬੰਦੀ ਲਗਾ ਦਿੱਤੀ ਗਈ ਸੀ।
ਉੱਥੇ ਪ੍ਰਯਾਗਰਾਜ ਵਿੱਚ ਭੀੜ ਨੂੰ ਵਧਣ ਤੋਂ ਰੋਕਣ ਲਈ ਪ੍ਰਯਾਗਰਾਜ ਸ਼ਹਿਰ ਦੀ ਸਰਹੱਦ ਨਾਲ ਲੱਗਦੇ ਸਾਰੇ ਜ਼ਿਲ੍ਹਿਆਂ ਵਿੱਚ ਸ਼ਰਧਾਲੂਆਂ ਨੂੰ ਰੋਕਣ ਲਈ ਅਧਿਕਾਰੀ ਤੈਨਾਤ ਕੀਤੇ ਗਏ ਹਨ। ਜੀ ਹਾਂ, ਜਿਹੜੀ ਇਹ ਭਗਦੜ ਮਚ ਗਈ, ਉਸ ਤੋਂ ਬਾਅਦ ਕਾਫੀ ਰੋਕ ਲਗਾ ਦਿੱਤੀ ਗਈ ਤੇ ਸਥਿਤੀ ਨੂੰ ਕਾਬੂ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਸ਼ਾਇਦ ਜਦੋਂ ਸਥਿਤੀ ਪੂਰੀ ਤਰ੍ਹਾਂ ਕਾਬੂ ਹੋ ਜਾਏਗੀ, ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਖੋਲ੍ਹ ਦਿੱਤੀਆਂ ਜਾਣਗੀਆਂ ਪ੍ਰਸ਼ਾਸਨ ਵੱਲੋਂ। ਪਰ ਫਿਲਹਾਲ ਬੀਤੀ ਰਾਤ ਸੰਗਮ ਨੋਜ ਤੱਟ ਤੇ ਜਿਹੜੀ ਕਿ ਭਗਦੜ ਮਚ ਜਾਂਦੀ ਹੈ ਤੇ ਉੱਥੇ ਹੀ ਚੌਦਾਂ ਲੋਕਾਂ ਦੀ ਮੌਤ ਨਿਕਲ ਕੇ ਸਾਹਮਣੇ ਆਈ ਮਹਾਂਕੁੰਭ 'ਚੋਂ।